ਕਾਲ ਤਾਰਣ ਗੁਰੂ ਨਾਨਕ ਆਇਆ ਸੰਸਾਰ ਨੂੰ ਸਿੱਧੇ ਰਾਹ ਪਾਉਣ ਵਾਲੇ ਰੋਹਾਨੀ ਕ੍ਰਾਂਤੀ ਦੇ ਦਾਤੇ ਕਾਲ ਯੁਗ ਦੇ ਤਾਰਣਹਾਰ ਸ਼੍ਰੀ 557ਵੇਂ ਪਾਵਨ ਪ੍ਰਕਾਸ਼ ਪੁਰਬ ਦੀਆਂ ਬਿਹੰਤ ਵਧਾਈਆਂ ਜਿਸ ਸਮੇਂ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਗਮਨ ਹੋਇਆ ਤਾਂ ਧਰਮ ਖੰਭ ਲਾ ਕੇ ਉੱਡ ਚੁੱਕਾ ਸੀ ਹਰ ਪਾਸੇ ਹਾਹਾਕਾਰ ਮਚੀ ਹੋਈ ਸੀ ਧਰਮ ਦੇ ਠੇਕੇਦਾਰ ਰਿਸ਼ਵਤਖੋਰ ਤੇ ਰਾਜੇ ਜ਼ਾਲਮ ਬਣੇ ਹੋਏ ਸਨ ਗੁਰੂ ਸਾਹਿਬ ਦੇ ਆਉਣ ਨਾਲ ਅਜੀਹਾ ਨੂਰਾਨੀ ਪ੍ਰਕਾਸ਼ ਹੋਇਆ ਜਿਸ ਦੇ ਨਾਲ ਚਾਰੇ ਪਾਸੇ ਗਿਆਨ ਦਾ ਚਾਨਣ ਫੈਲ ਗਿਆ ਗੁਰੂ ਜੀ ਨੇ ਸਤਨਾਮ ਦਾ ਮੰਤਰ ਸੁਣਾ ਕੇ ਕੁਰਾਹੇ ਪਈ ਲੋਕਾਈ ਨੂੰ ਸਿੱਧੇ ਮਾਰਗ ਪਾਇਆ ਸੀ ਉਸ ਵੇਲੇ ਦੇ ਨਜ਼ਾਰੇ ਨੂੰ ਪਾਈ ਗੁਰਦਾਸ ਜੀ ਇੰਜ ਬਿਆਨ ਕਰਦੇ ਨੇ ਸੁਣੀ ਪੁਕਾਰ ਦਾਤਾਰ ਪ੍ਰਭ ਗੁਰ ਨਾਨਕ ਜਗ ਮਾਹੇ ਪਠਾਇਆ ਚਰਨ ਧੋਏ ਰਹਿਰਾਸ ਕਰ ਚਰਣਾ ਮ੍ਰਿਤ ਸਿੱਖਾਂ ਪਿਲਾਇਆ ਪਾਰ ਭ੍ਰਮ ਪੂਰਨ ਬ੍ਰਹਮ ਕਾਲਯੁਗ ਅੰਦਰ ਇੱਕ ਦਿਖਾਇਆ ਚਾਰੇ ਪੈਰ ਧਰਮ ਦੇ ਚਾਰ ਵਰਨ ਇੱਕ ਵਰਨ ਕਰਾਇਆ ਰਾਣਾ ਰੰਕ ਬਰਾਬਰੀ ਪੈਰੀ ਪਵਨਾ ਜਗ ਵਰਤਾਇਆ ਉਲਟਾ ਖੇਲ ਪਿਰੰਮ ਦਾ ਪੈਰਾਂ ਉੱਪਰ ਸੀਸ ਨਿਵਾਇਆ ਕਾਲਯੁਗ ਬਾਬੇ ਤਾਰਿਆ ਸਤਨਾਮ ਪੜ ਮੰਤਰ ਸੁਣਾਇਆ ਕਾਲ ਤਾਰਨ ਗੁਰੂ ਨਾਨਕ ਆਇਆ 1469 ਈਸਵੀ ਵਿੱਚ ਜਿਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੋਇਆ ਤਾਂ ਦੋਲਤਾ ਦਾਈ ਮੁਸਕਰਾਂਦੇ ਹੋਏ ਅਨੋਖੇ ਬਾਲਕ ਦੇ ਦਰਸ਼ਨ ਕਰਕੇ ਨਿਹਾਲ ਹੋਈ ਉਸ ਨੂੰ ਆਪ ਖੁਦਾ ਦਾ ਰੂਪ ਨਜਰੀ ਆਏ ਸਨ ਗੁਰੂ ਨਾਨਕ ਦੇਵ ਜੀ ਪੈਣ ਨਾਨਕੀ ਨੂੰ ਆਪਣਾ ਵੀਰ ਨਾਨਕ ਅਰਬੀ ਰੂਪ ਜਾਪਿਆ ਜਿਸ ਨੇ ਲੋਕਾਈ ਨੂੰ ਸੱਚ ਦੇ ਮਾਰਗ ਉੱਤੇ ਤੋਰਦਿਆਂ ਵਹਿਮਾ ਭਰਮਾਂ ਤੋਂ ਉੱਪਰ ਉੱਠ ਕੇ ਜੀਵਨ ਜਿਉਣ ਦੀ ਜਾਚ ਸਿਖਾਈ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਨਾਮ ਨਾਨਕ ਵੀ ਆਪਣੇ ਆਪ ਵਿੱਚ ਵਿਲੱਖਣ ਹੈ ਜੋ ਨਾ ਤਾਂ ਹਿੰਦੂਆਂ ਦਾ ਹੈ ਤੇ ਨਾ ਹੀ ਮੁਸਲਮਾਨਾਂ ਦਾ ਸਭੋਂ ਸਮੂਹ ਖਲਕਤਾ ਸਾਂਝਾ ਹੈ ਭਾਈ ਨੰਦ ਲਾਲ ਜੀ ਨਾਨਕ ਸ਼ਬਦ ਦੇ ਦੋਵੇਂ ਨੰਨਿਆਂ ਦੇ ਅਰਥ ਕਰਦਿਆਂ ਪਹਿਲੇ ਨੰਨੇ ਨੂੰ ਨੈਮ ਤੇ ਦੂਜੇ ਨੰਨੇ ਨੂੰ ਨਸੀਰ ਲਿਖਦੇ ਹਨ ਜਿਨ੍ਹਾਂ ਦਾ ਅਰਥ ਬਖਸ਼ਿਸ਼ ਤੇ ਮਦਦਗਾਰ ਹੈ ਦੋਵਾਂ ਨੰਨਿਆਂ ਦੇ ਵਿੱਚ ਘਾਰਲਾ ਕੰਨਾ ਨਿਰੰਕਾਰ ਦਾ ਸੂਚਕ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅੱਗੇ ਹਰ ਧਰਮ ਅਤੇ ਫਿਰਕੇ ਨੂੰ ਮੰਨਣ ਵਾਲੇ ਲੋਕ ਝੁਕਦੇ ਸਨ ਆਪ ਜੀ ਨੇ ਪੰਜਾਬੀ ਬੋਲੀ ਨੂੰ ਅਰਬੀ ਵਿਚਾਰਾਂ ਦੇ ਪ੍ਰਗਟਾਵੇ ਦਾ ਮਾਧਿਅਮ ਬਣਾ ਨੂਰਾਨੀ ਗਿਆਨ ਨੂੰ ਆਮ ਲੋਕਾਂ ਦੀ ਭਾਸ਼ਾ ਵਿੱਚ ਰਚ ਕੇ ਮਨੁੱਖੀ ਵਿਕਾਸ ਦਾ ਰਾਹ ਸੌਖਾ ਕੀਤਾ ਸੰਸਾਰ ਵਿੱਚੋਂ ਬੁਰਾਈਆਂ ਅਤੇ ਅਤਿਆਚਾਰ ਨੂੰ ਖਤਮ ਕਰਨ ਲਈ ਆਏ ਧੰ ਗੁਰੂ ਨਾਨਕ ਦੇਵ ਜੀ ਨੇ ਦਸਾਂ ਨੋਹਾਂ ਦੇ ਕੀਰਤਨ ਵੰਡ ਕੇ ਛਕਣ ਅਤੇ ਨਾਮ ਜਪਣ ਦਾ ਸੁਨਹਿਰੀ ਉਪਦੇਸ਼ ਦਿੱਤਾ ਆਪ ਜੀ ਨੇ ਦੁਨੀਆਂ ਨੂੰ ਸਮਝਾਇਆ ਕਿ ਮਾਇਆ ਜੀਵਨ ਬਤੀਤ ਕਰਨ ਲਈ ਹੈ ਨਾ ਕਿ ਇਕੱਠਿਆ ਕਰਨ ਲਈ ਇਹ ਨਾਲ ਨਹੀਂ ਜਾਣੀ ਜੋ ਵੀ ਇਸ ਦੇ ਪਿੱਛੇ ਭੱਜਦਾ ਹੈ ਉਸ ਨੂੰ ਇਹ ਮਾਇਆ ਸ਼ੈਤਾਨ ਅਤੇ ਨੀਚ ਬਣਾ ਦਿੰਦੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਇੱਕੋ ਇੱਕ ਅਜਿਹੇ ਪੈਗੰਬਰ ਹਨ ਜਿਨ੍ਹਾਂ ਨੇ ਔਰਤਾਂ ਨੂੰ ਮਾਨ ਸਨਮਾਨ ਦਿਵਾਉਣ ਲਈ ਸਭ ਤੋਂ ਪਹਿਲਾਂ ਆਵਾਜ਼ ਬੁਲੰਦ ਕੀਤੀ ਔਰਤ ਨੂੰ ਬੁਰਾ ਕਹਿਣ ਵਾਲਿਆਂ ਨੂੰ ਆਪ ਜੀ ਨੇ ਸਮਝਾਇਆ ਕਿ ਸੱਚੀ ਸੁੱਚੀ ਸ਼ਕਤੀ ਇਨਸਾਨੀ ਨਸਲ ਦੀ ਆਤਮਾ ਅਸੀਸਾਂ ਤੇ ਕੁਰਬਾਨੀਆਂ ਦਾ ਭੰਡਾਰ ਰਾਜਿਆਂ ਦੀ ਜਨਮਦਾਤੀ ਔਰਤ ਬੁਰੀ ਕਿਵੇਂ ਹੋ ਸਕਦੀ ਹੈ ਮਨੁੱਖਤਾ ਨੂੰ ਸਤ ਨਾਮ ਦਾ ਮੰਤਰ ਦਿੜ ਕਰਵਾ ਕੇ ਗੁਰੂ ਸਾਹਿਬ ਨੇ ਸ਼ੁਭ ਕਰਮ ਕਰਨ ਗ੍ਰਸਤੀ ਹੋ ਕੇ ਲੋੜਵੰਦਾਂ ਦੀ ਸੇਵਾ ਕਰਦਿਆਂ ਜਾਤ ਪਾਤ ਅਤੇ ਊਚ ਨੀਚ ਤੋਂ ਉੱਪਰ ਉੱਠ ਕੇ ਸਾਰਿਆਂ ਨਾਲ ਪਿਆਰ ਕਰਦਿਆਂ ਜੀਵਨ ਬਤੀਤ ਕਰਨ ਦਾ ਉਪਦੇਸ਼ ਦਿੱਤਾ ਆਓ ਸੰਗਤ ਜੀ ਕਾਲ ਯੁਗ ਦੇ ਤारणहार 탄탄 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਵਨ ਪ੍ਰਕਾਸ਼ ਪੁਰਬ ਮੌਕੇ ਗੁਰੂ ਸਾਹਿਬ ਦੁਆਰਾ ਪਾਈ ਪੂਰਨਿਆਂ ਉੱਤੇ ਤੁਰੰਤ ਦਾ ਪ੍ਰਣ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ